ਦੇਖੋ, ਅਜੇ ਵੀ ਉੱਥੋਂ ਬਦਬੂ ਆ ਰਹੀ ਹੈ ਔਰ ਇਹ ਹਾਲਤ ਹੈ। ਔਰ ਇਹਦੇ ਵਿੱਚ ਜਿਹੜਾ ਬਾਰ-ਬਾਰ ਕਿਹਾ ਜਾ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਤੁਹਾਡੇ ਕੋਲੇ ਪਿਆ ਹੋਇਆ, ਉਹਦੇ ਵਿੱਚ ਜਿਹੜੇ ਨਾਰਮ ਆ ਉਹ ਇਸ ਝੋਨੇ ਦਾ ਕਹਿ ਰਹੇ ਆ ਜੋ ਕੇਂਦਰ ਵੱਲੋਂ ਆ ਨਾ ਜੀ, ਉਹ ਸਿਰਫ ਤੇ ਸਿਰਫ ਅਠਾਹਠ ਸੌ ਰੁਪਈਆ ਹੈ। ਵੀਹ ਹਜ਼ਾਰ ਦੇ ਵਿੱਚੋਂ ਬਾਕੀ ਸਾਰਾ ਤਾਂ ਪੰਜਾਬ ਸਰਕਾਰ ਦੇਗੀ ਨਾ ਜੀ। ਸੋ ਇਹਨੂੰ ਰਿਵਾਈਜ਼ ਕਰਨ ਦੀ ਲੋੜ ਹੈ ਜੀ। ਇਹ ਜਿਹੜੀ ਫਸਲ ਹੈ ਜਿਹੜੀ ਕਿ ਇੱਕ ਘੱਟੋ ਘੱਟ ਵੀ ਉਹਦਾ ਸੱਤਰ ਅੱਸੀ ਹਜ਼ਾਰ ਦਾ ਕਿੱਲੇ ਦਾ ਝੋਨਾ ਨਿਕਲਣਾ ਸੀ, ਉਹਨੇ ਖਰਚਾ ਕੱਢ ਕੇ ਫਿਰ ਅੱਗੇ ਉਹਦੇ ਨਾਲ ਕਣਕ ਵੀ ਬੀਜਣੀ ਸੀ ਤੇ ਆਪਣਾ ਗੁਜ਼ਾਰਾ ਵੀ ਕਰਨਾ ਸੀ। ਤੇ ਇਸ ਕਰਕੇ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਹਦਾ ਘੱਟੋ ਘੱਟ ਵੀ ਪੰਜਾਹ ਹਜ਼ਾਰ ਰੁਪਏ ਦਿਓ। ਇਹ ਅਜੇ ਖੇਤ ਠੀਕ ਕਰਨਾ ਜੀ ਉਹਨੇ ਸਾਰਾ ਕੁਝ, ਇਹਨੂੰ ਇਹਨੂੰ ਕੱਢਣਾ ਪੈਣਾ ਖੇਤ ਚੋਂ ਉਹਨੂੰ, ਮਤਲਬ ਫਿਰ ਖੇਤ ਤਿਆਰ ਕਰਨਾ ਪੈਣਾ। ਮਤਲਬ ਇਹ ਤਾਂ ਉਹਦੇ ਨਾਲ ਜਿਹੜਾ ਕੇਂਦਰ ਦਿੰਦੀ ਆ ਜਿਹੜੇ ਬਾਰਾਂ ਹਜ਼ਾਰ ਕਰੋੜ ਕਹਿੰਦੇ ਆ, ਉਹਦੇ ਨਾਲ ਤਾਂ ਆ ਖੇਤ ਹੀ ਠੀਕ ਨਹੀਂ ਹੋਣਾ ਜੀ ਉਹਦਾ। ਤੇ ਇਹਦੇ ਨਾਲ ਪੰਜਾਹ ਹਜ਼ਾਰ ਦੇ ਵਿੱਚ ਵੀ ਕਿਸਾਨ ਨੂੰ ਕੁਝ ਨਹੀਂ ਬਚਣਾ, ਉਹਨੂੰ ਉਹਦੇ ਖਾਣ ਜੋਗੇ ਪੈਸੇ ਨਹੀਂ ਬਚਣੇ, ਉਹ ਸਰਕਾਰ ਕਰੇਗੀ ਮਦਦ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਬਾਰ-ਬਾਰ ਵੀ ਕੇਂਦਰ ਨੂੰ ਦੁਬਾਰਾ ਵਿਚਾਰ ਕਰਨ ਦੀ ਲੋੜ ਹੈ ਔਰ ਆਪਣੀ ਜਿਹੜੀ ਗਲਤੀ ਹੈ ਉਹਨਾਂ ਨੂੰ ਆ ਕੇ ਇੱਥੇ ਦੇਖਣਾ ਚਾਹੀਦਾ। ਇਹ ਹੈਲੀਕਾਪਟਰ ਦੇ ਉੱਪਰੋਂ ਏਰੀਅਲ ਸਰਵੇ ਨਾਲ ਇਹਦਾ ਅੰਦਾਜ਼ਾ ਨਹੀਂ ਹੋ ਸਕਦਾ ਵੀ ਇਹਦੀ ਹਾਲਤ ਕੀ ਹੈ। ਇਹ ਇੱਥੇ ਜ਼ਮੀਨ ਤੇ ਆ ਕੇ ਮੈਂ ਕਰਦਾ ਕੇਂਦਰ ਦੇ ਮੰਤਰੀ ਨੂੰ ਵੀ ਬੇਨਤੀ ਕਰਦਾ ਕਿ ਆਓ ਇਹਨਾਂ 'ਚ ਪਿੰਡਾਂ 'ਚ ਜਾਓ।
ਨਹੀਂ ਬਚੇ ਕਿਹੜੇ ਸਾਰੇ ਪਿੰਡ ਸਾਰੇ ਪਾਸੇ ਆ, ਸਾਰਾ ਕੋਟ ਦੇ ਵਿੱਚ ਪਿੰਡ ਜਿਹੜਾ ਸਾਰਾ ਡੁੱਬ।
ਇਹ ਮੋਟਰ ਦੇ ਕੋਠੇ ਦੇ ਉੱਪਰ ਦੀ ਪਾਣੀ ਸੀ ਜੀ, ਆਹ ਜਿਹੜਾ ਮੋਟਰ ਦਾ ਕੋਠਾ, ਇਹਦੇ ਉੱਪਰ ਦੀ ਪਾਣੀ ਸੀ।
ਉਹ ਬਾਕੀ ਦੇ ਪਿੰਡ ਵੀ
ਇਹਦੇ ਉੱਪਰ ਦੀ ਇਹ ਇਹ ਲੱਭਦਾ ਨਹੀਂ ਕੋਈ।
ਆਓ ਦੇਖੋ, ਉਹ ਉਹ ਆ ਜਾਊਗਾ ਜੀ ਤੁਹਾਡਾ, ਦੇਖੋ ਉਹਦੇ 'ਚ ਨਾ ਉਹ ਪਤਾ ਲੱਗਦਾ ਪਾਣੀ ਦਾ ਉਹਦੇ 'ਚ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ, ਸਭ ਫਸਲਾਂ ਬਰਬਾਦ ਹੋ ਗਈਆਂ ਟੋਟਲ।
ਇੱਥੇ ਜੀ ਮੈਂ ਡੰਗਰਾਂ ਵਾਲੀ ਮੱਕੀ ਬੀਜ ਕੇ ਚਾਰ ਪਾਇਆ ਸੀ ਤੇ ਲੇਟ ਲਾਇਆ ਸੀ ਝੋਨਾ, ਤੇ ਚਾਰ ਵੀ ਜਿਹੜਾ ਦੋ ਢਾਈ ਕਿੱਲੇ ਦਾ ਸਾਰਾ ਉਹ ਵੀ ਰੁੜ ਗਿਆ ਖੱਡੇ 'ਚ।
ਹੂੰ ਹੂੰ ਉਹ ਵੀ ਰੁੜ ਗਿਆ।
ਝੋਨਾ ਝਾਨਾ ਵੀ ਸਾਰਾ ਕੁਝ ਹੀ ਬਰਬਾਦ ਹੋ ਗਿਆ। ਜਿਹੜੇ ਸਾਡੇ ਗੰਨੇ ਲੱਗੇ ਸੀ, ਜਿਹੜੇ ਆਪਾਂ ਵੀ ਲਵੇ- ਲੇਰਾ ਲਾਇਆ ਸੀ, ਉਹ ਗੰਨੇ ਸਭ ਖਰਾਬ ਹੋ ਗਏ। ਆਹ ਥੋੜੇ ਬਹੁਤੇ ਬਚੇ ਜਿਹੜੇ ਪਿਛਲੇ ਸਾਲ ਦਾ ਮੋਢਾ ਸੀ ਜਿਹੜਾ, ਉਹ ਬਚਿਆ ਥੋੜਾ ਜਿਹਾ।
ਬੰਨ ਟੁੱਟਾ ਯਾਰ ਸਾਈਡ ਤੋਂ, ਇੱਥੋਂ ਨਿਕਲ ਕੇ ਆਹ ਸਾਈਡ ਤੋਂ।
ਸਾਹਮਣੇ ਟੁੱਟਿਆ ਇੱਥੋਂ ਬੰਨ ਸਾਡੇ ਤੋਂ।
ਸਤਿ ਸ਼੍ਰੀ ਅਕਾਲ ਜੀ। ਇਹ ਅਸੀਂ ਕੋਟ ਗੁਰਬਖਸ਼ ਪਿੰਡ ਹੈ ਜੀ ਰਮਦਾਸ ਤੋਂ ਅੱਗੇ, ਔਰ ਇੱਥੋਂ ਜਿਹੜਾ ਹੈਗਾ ਅੱਗੇ ਡੇਰਾ ਬਾਬਾ ਨਾਨਕ ਬਹੁਤ ਨੇੜੇ ਆ, ਔਰ ਜਿਹੜਾ ਗੁਰਦਾਸਪੁਰ ਜ਼ਿਲ੍ਹਾ ਤਾਂ ਸਿਰਫ ਇੱਥੋਂ ਨਾਲ ਹੀ ਆ, ਜਿਹੜੇ ਦੋ ਪਿੰਡ ਛੱਡ ਕੇ ਅਗਲੇ ਸਾਰੇ ਗੁਰਦਾਸਪੁਰ ਗੁਰਦਾਸਪੁਰ ਦੇ ਪਿੰਡ ਹੈ। ਔਰ ਇਹ ਸਾਰਾ ਜਿਵੇਂ ਤੁਸੀਂ ਉਹ ਦੇਖ ਰਹੇ ਹੋ ਇੱਕ ਮੋਟਰ ਵਾਲਾ ਕੋਠਾ ਹੈਗਾ, ਉਹਦੇ ਉੱਪਰੋਂ ਦੀ ਪਾਣੀ ਚੱਲ ਰਿਹਾ ਸੀਗਾ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ। ਮਤਲਬ ਨਾ ਘਰ ਦੇ ਅੰਦਰ ਇਹਨਾਂ ਨੇ ਬਹੁਤ ਉੱਚਾ ਕਰਕੇ ਬਣਾਇਆ ਹੋਇਆ ਜੀ ਛੇ ਸੱਤ ਫੁੱਟ, ਪਰ ਫਿਰ ਵੀ ਉਹਦੇ ਅੰਦਰ ਵੀ ਜਿਹੜਾ ਤਿੰਨ ਤਿੰਨ ਫੁੱਟ ਚਾਰ ਚਾਰ ਫੁੱਟ ਪਾਣੀ ਅੰਦਰ ਵੀ ਸੀਗਾ, ਸਾਰਾ ਸਮਾਨ ਖਰਾਬ ਹੋ ਗਿਆ। ਆਹ ਤੁਸੀਂ ਦੇਖ ਰਹੇ ਹੋ ਵੀ ਫਸਲ ਦਾ ਕੁਝ ਵੀ ਨਹੀਂ ਬਚਿਆ ਇਹਦਾ। ਤੇ ਜੇ ਆਪਾਂ ਜ਼ਮੀਨ ਤੇ ਆ ਕੇ ਦੇਖੀਏ, ਮੈਂ ਪ੍ਰਧਾਨ ਮੰਤਰੀ ਜੀ ਨੂੰ ਕਹਿੰਦਾ ਵੀ ਆਪਣੇ ਮੰਤਰੀਆਂ ਨੂੰ ਭੇਜੋ ਕਿ ਜ਼ਮੀਨ ਤੇ ਆ ਕੇ ਨਾ ਪਿੰਡਾਂ ਦੇ ਵਿੱਚ ਆ ਕੇ ਦੇਖਣ। ਇਹ ਐਕਸਪੋਰਟ ਕੁਆਲਿਟੀ ਦੀ ਬਾਸਮਤੀ ਹੁੰਦੀ ਸੀ, ਇਸ ਵੇਲੇ ਚਾਰੋਂ ਪਾਸੇ ਬਦਬੂ ਆ ਰਹੀ ਹੈ, ਪਤਾ ਨਹੀਂ ਕਿੰਨੇ ਜੀਵ ਜੰਤੂ ਇਹਦੇ 'ਚ ਮਰੇ ਹੋਏ ਆ ਛੋਟੇ ਮੋਟੇ, ਔਰ ਪਾਣੀ ਖੜਾ ਹੋਇਆ ਅਜੇ ਵੀ ਇੱਕ ਮਹੀਨਾ ਹੋ ਚੱਲਿਆ ਜੀ ਹੜ੍ਹਾਂ ਨੂੰ ਆਇਆ ਨੂੰ, ਤੇ ਅਜੇ ਵੀ ਨਾਲ ਇਹਨਾਂ ਦਾ ਜਿਹੜਾ ਨੋਮਨੀ ਨਦਾ ਹੈਗਾ ਪੂਰਾ ਭਰਿਆ ਆ ਰਿਹਾ, ਜਿਹੜਾ ਪਿੱਛੋਂ ਆ ਰਿਹਾ ਸੱਕੀ ਨਦੀ ਜਿਹਨੂੰ ਕਹਿੰਦੇ ਆ ਅਸੀਂ, ਸਾਰੇ ਰਾਵੀ ਦੇ ਵਿੱਚ ਜਾਂਦੇ ਆ। ਔਰ ਇਹਦੇ ਵਿੱਚ ਆ ਕੋਠਿਆਂ ਦੇ ਉੱਪਰੋਂ ਦੀ ਪਾਣੀ ਚੱਲ ਗਿਆ ਜੀ, ਕੋਈ ਫਸਲ ਨਹੀਂ ਬਚੀ, ਬਾਗ ਵੀ ਬਰਬਾਦ ਹੋ ਗਿਆ, ਗੰਨਾ ਵੀ, ਕੋਈ ਫਸਲ ਨਹੀਂ ਬਚੀ ਆ ਲੋਕਾਂ ਦੀ। ਤੇ ਇਹ ਜਿਹੜੀ ਜ਼ਮੀਨ ਹੈ ਅਜੇ ਇਹਨੂੰ ਤਿਆਰ ਕਰਨ ਵਾਸਤੇ ਆ ਸਾਰਾ ਕੁਛ ਇਹਨੂੰ ਕੌਣ ਵੱਢੂਗਾ ਜੀ ਮੰਨ ਲਓ ਨਾ ਜੀ। ਤੇ ਜਿਹੜਾ ਕੇਂਦਰ ਦਾ ਕਹਿੰਦੇ ਆ ਬਾਰਾਂ ਹਜ਼ਾਰ ਕਰੋੜ, ਉਹ ਸਿਰਫ ਤੇ ਸਿਰਫ ਜਿਹੜਾ ਹੈਗਾ ਉਹ ਇਹਦੇ ਵਾਸਤੇ ਜਿਹੜਾ ਕੇਂਦਰ ਸਰਕਾਰ ਦਿੰਦੀ ਆ, ਜਿਹੜਾ ਉਹ ਕਹਿੰਦੇ ਆ ਬਾਰਾਂ ਹਜ਼ਾਰ ਕਰੋੜ ਵਾਲਾ ਜਿਹੜਾ ਐਸਡੀਆਰਐਫ ਦਾ ਪੈਸਾ, ਇਹਦੇ ਚੋਂ ਛੇ ਹਜ਼ਾਰ ਅੱਠ ਸੌ ਪਰ ਏਕੜ ਦਿੰਦੇ ਆ ਜੀ, ਅਠਾਹਠ ਸੌ ਰੁਪਈਆ ਪਰ ਏਕੜ ਦਿੰਦੇ ਆ। ਬਾਕੀ ਜੇ ਅਸੀਂ ਵੀਹ ਹਜ਼ਾਰ, ਸਾਡੇ ਮੁੱਖ ਮੰਤਰੀ ਨੇ ਕਿਹਾ ਬਾਕੀ ਦਾ ਤਾਂ ਉਹ ਦੇਣਗੇ, ਕੇਂਦਰ ਪੰਜਾਬ ਸਰਕਾਰ ਦੇਊਗੀ ਨਾ ਤੇਰਾਂ ਹਜ਼ਾਰ ਦੋ ਸੌ ਤਾਂ, ਤੇ ਉਹ ਕੰਡੀਸ਼ਨ ਰਿਲੈਕਸ ਕਰਨ ਲਈ ਕਹਿ ਰਹੇ ਆ। ਇਸੇ ਤਰ੍ਹਾਂ ਘਰਾਂ ਵਾਸਤੇ ਆ, ਮਵੇਸ਼ੀਆਂ ਦਾ, ਪਸ਼ੂਆਂ ਦੇ ਹੈਗੇ ਆ ਸਾਰੇ, ਉਹ ਤਾਂ ਗੱਡੇ ਨਾਲ ਕੱਟਾ ਬੰਨਣ ਵਾਲੀ ਗੱਲ ਕਰ ਰਹੇ ਆ ਵੀ ਉਹਨੂੰ ਕੰਡੀਸ਼ਨ ਨੂੰ ਰਿਲੈਕਸ ਕਰਨ ਦੀ ਲੋੜ ਆ। ਉਹਦੀ ਚਿੱਠੀ ਲਿਖੀ ਹੋਈ ਆ ਮੁੱਖ ਮੰਤਰੀ ਸਾਹਿਬ ਨੇ, ਧਾਲੀਵਾਲ ਸਾਹਿਬ ਵੀ ਬੜੀ ਵਾਰੀ ਕਹਿ ਚੁੱਕਿਆ, ਜਿਹਦਾ ਖੇਤ ਉਹਦੀ ਰੇਤ। ਇਹਨਾਂ ਨੇ ਇਹਨਾਂ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਚੱਕਿਆ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਨਾਲ ਦੀ ਨਾਲ ਕਰਤਾ। ਇਸੇ ਤਰ੍ਹਾਂ ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਨੂੰ ਵੀ ਜ਼ਮੀਨ ਤੇ ਆ ਕੇ ਹਾਲਾਤ ਦੇਖਣੇ ਚਾਹੀਦੇ ਆ। ਫਿਰ ਉਹਨਾਂ ਨੂੰ ਲੱਗੇਗਾ ਇਹ ਸੋਲਾਂ ਸੌ ਤਾਂ ਕੁਝ ਵੀ ਨਹੀਂ, ਸੋਲਾਂ ਹਜ਼ਾਰ ਵੀ ਘੱਟ ਹੈ, ਇੱਕ ਲੱਖ ਸੋਲਾਂ ਹਜ਼ਾਰ ਕਰਨਗੇ ਤਾਂ ਜਾ ਕੇ ਲੋਕਾਂ ਦਾ ਜਿਹੜਾ ਹੈਗਾ ਆਪਣੇ ਪੈਰਾਂ ਸਿਰ ਹੋਣਗੇ। ਔਰ ਇਹ ਉਹ ਇਲਾਕਾ ਹੈਗਾ, ਇੱਥੋਂ ਨਾਲ ਹੀ ਤਿੰਨ ਚਾਰ ਕਿਲੋਮੀਟਰ ਤੇ ਪਾਕਿਸਤਾਨ ਦਾ ਬਾਰਡਰ ਹੈ ਦੂਜੇ ਪਾਸੇ। ਇੱਥੇ ਕਿੰਨੀ ਦੇਰ ਹੋਈ ਆ ਜੀ? ਤਿੰਨ ਚਾਰ ਮਹੀਨੇ ਪਹਿਲਾਂ ਇੱਥੇ ਉੱਪਰੋਂ ਡਰੋਨਾਂ ਗਿਰ ਰਹੀਆਂ ਸੀ ਜੀ, ਬੰਬ ਗਿਰ ਰਹੇ ਸੀ, ਰਾਕਟ ਗਿਰ ਰਹੇ ਸੀਗੇ। ਇਹ ਲੋਕ ਪਹਿਲਾਂ ਬੰਬਾਂ ਦੀ ਸਾਇਜ਼ ਸੀਗੇ ਤੇ ਹੁਣ ਹੜ੍ਹਾਂ ਦੀ ਮਾਰ ਥੱਲੇ ਆ। ਤੇ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਜੀ ਦੁਬਾਰਾ ਫਿਰ ਸੋਚਣਗੇ ਇਹਦੇ ਬਾਰੇ ਔਰ ਜ਼ਮੀਨ ਦੇ ਉੱਤੇ ਆ ਕੇ ਜ਼ਮੀਨ ਦੇ ਹਾਲਾਤ ਦੇਖ ਕੇ ਉਹ ਜਿਹੜਾ ਹੈਗਾ ਇਹਦਾ ਪੈਕੇਜ ਉਹਨੂੰ ਰਿਵਾਈਜ਼ ਕਰਕੇ ਇਹਨਾਂ ਲੋਕਾਂ ਨੂੰ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਹ ਹਜ਼ਾਰ ਪਰ ਏਕੜ ਉਹ ਦੇਣਾ ਚਾਹੀਦਾ। ਇਹਨੂੰ ਅਸੀਂ ਬਾਰਾਂ ਹਜ਼ਾਰ ਕਰੋੜ ਪਿਆ ਹੋਇਆ ਫਲਾਨਾ ਜੀ, ਚੀਫ ਸੈਕਟਰੀ ਨੇ ਕੀ ਕਹਿਤਾ, ਮੰਤਰੀ ਨੇ ਕੀ ਕਹਿਤਾ, ਉਹਨੂੰ ਛੱਡ ਦਿਓ। ਤੁਸੀਂ ਆਪਣੀਆਂ ਅੱਖਾਂ ਨਾਲ ਦੇਖੋ, ਫਿਰ ਫੈਸਲਾ ਕਰੋ ਵੀ ਤੁਸੀਂ ਇਨਸਾਫ ਕਰ ਰਹੇ ਹੋ ਪੰਜਾਬ ਦੇ ਨਾਲ। ਜੇ ਤੁਸੀਂ ਬਿਹਾਰ ਨੂੰ ਗਿਆਰਾਂ ਹਜ਼ਾਰ ਪੰਜ ਸੌ ਕਰੋੜ ਦੇ ਸਕਦੇ ਹੋ ਹੜ੍ਹਾਂ ਦੀ ਰੋਕਥਾਮ ਵਾਸਤੇ, ਤੇ ਪੰਜਾਬ ਨੂੰ ਕਿਉਂ ਨਹੀਂ ਦੇ ਸਕਦੇ ਜੀ? ਜਿਹੜਾ ਜਿਹੜਾ ਦੇਸ਼ ਦੀ ਢਿੱਡ ਭਰਦਾ, ਜਿਹੜਾ ਦੇਸ਼ ਦੇ ਬਾਰਡਰ ਦੀ ਰਾਖੀ ਕਰਦਾ, ਉਹਨਾਂ ਨੂੰ ਕਿਉਂ ਨਹੀਂ ਦੇ ਸਕਦੇ? ਗਿਆਰਾਂ ਹਜ਼ਾਰ ਪੰਜ ਸੌ ਕਰੋੜ ਪੰਜਾਬ ਨੂੰ ਦਿਓ। ਆ ਤੁਹਾਡਾ ਧੂਸੀ ਬੰਨ ਟੁੱਟ ਗਿਆ, ਅਸੀਂ ਪੱਕੇ ਬੰਨ ਬਣਾਵਾਂਗੇ, ਅਸੀਂ ਪੱਤਣ ਬਣਾਵਾਂਗੇ, ਅੱਗੇ ਅੱਗੇ ਤੋਂ ਮੁੜ ਕੇ ਕਦੇ ਨਾ ਹੋਵੇ, ਉਹਦੇ ਵਾਸਤੇ ਵੀ ਪੰਜਾਬ ਨੂੰ ਪੈਸੇ ਦਿਓ ਔਰ ਇੱਕ ਪੂਰਾ ਪ੍ਰੋਪਰ ਮੁਆਵਜ਼ਾ ਦਿਓ ਇਹਦਾ। ਹੋਰ ਕੱਪੜੇ ਜਿਹੜੇ ਹੈਲਥ ਸੈਂਟਰ ਕੋਲ ਡੁੱਬੇ ਹੋਣ, ਕੋਈ ਹੈਲਥ ਸੈਂਟਰ
ਨੰਗਲ ਸੋਲ ਸਰ, ਨੰਗਲ ਸੋਲ ਆਮ ਆਦਮੀ ਕਲੀਨਿਕ, ਉਹ ਸਾਰੇ ਖਰਾਬ ਹੋ ਗਿਆ ਤਕਰੀਬਨ।
ਨਹੀਂ, ਉਹ ਕਿੱਥੇ ਆ?
ਘੋਨੇਵਾਲ ਸਰ, ਇੱਥੋਂ ਆਪਾਂ ਜਾਣਾ ਹੈ, ਉੱਥੇ ਵੈਸੇ ਟੀਮ ਬਿਠਾਈ ਹੋਈ ਹੈ, ਪਰ ਉਹ ਕਹਿੰਦੇ ਅੰਦਰ ਪਿੰਡ ਤੱਕ ਜਾਣਗੇ ਬੈਠੇ ਉੱਥੋਂ ਘੋਨੇਵਾਲ ਦੇ।
ਅੰਦਰ ਸੈਂਟਰ ਤੱਕ ਪਹੁੰਚਣ ਦਾ ਰਸਤਾ ਨਹੀਂ ਹੈਗਾ ਕੋਈ ਵੀ।
ਘੋਨੇਵਾਲ ਦੇ
ਕੋਈ ਨਹੀਂ, ਉੱਥੇ ਉਸ ਪਿੰਡ ਤੱਕ ਪਹੁੰਚ ਸਕਦੇ ਹੋ?
ਹਾਂਜੀ, ਮਾਛੀਵਾਲ ਤੱਕ ਪਹੁੰਚਾਂਗੇ ਅੱਗੋਂ।
ਉੱਥੇ ਜਾਣਾ ਹੈ ਜੀ, ਉੱਥੇ ਜਾਣਾ ਹੈ।
ਸਾਰਾ ਘਰ ਇਹਨਾਂ ਦਾ ਦਿੱਕਤ।
ਕੋਈ ਨਹੀਂ ਮਾਤਾ ਜੀ, ਤੁਹਾਡੇ ਨਾਲ ਹੈ ਅਸੀਂ, ਮੈਂ ਇਸੇ ਕਰਕੇ ਪਹੁੰਚਿਆ ਤੁਹਾਡਾ। ਕਿੱਥੇ ਘਰ ਇਹਨਾਂ ਦਾ?
ਇਹਨਾਂ ਦਾ ਥੋਬਾ ਪਿੰਡ ਹੈ ਪਿੱਛੇ ਆ। ਇਹ ਆਪਣੇ ਸਰਪੰਚ ਦੇ ਉੱਥੇ।
ਉੱਥੇ ਨਹੀਂ ਜਾਂਦੀ ਗੱਡੀ? ਗੱਡੀ ਨਹੀਂ ਜਾਂਦੀ?
ਨਹੀਂ, ਚੱਲ ਜੂਗੀ ਜੇ ਤੁਸੀਂ ਜਾਣਾ ਚੱਲ
ਮੈਂ ਜਾਣਾ ਚਾਹੁੰਦਾ ਜੀ, ਮੈਂ ਜਾਣਾ ਚਾਹੁੰਦਾ, ਇਹਨਾਂ ਦਾ ਘਰ ਦਿਖਾ।
ਇਹਨਾਂ ਦੇ ਘਰ ਤੁਸੀਂ ਵੇਖ ਲਿਓ, ਕੋਈ ਨਹੀਂ, ਸਰਪੰਚ ਸਾਹਿਬ ਨਾਲ ਚੱਲ ਜਾਣਗੇ।
ਵੀ ਦੇਖਣਾ ਮਾਤਾ ਜੀ, ਆਪਣੇ ਅੱਖਾਂ ਨਾਲ ਦੇਖਣਾ।
ਕੀ ਨਾਮ ਤੇ? ਮਨਜੀਤ ਸਿੰਘ। ਮਨਜੀਤ ਸਿੰਘ।
ਅਗਲਾ ਨਾਮ ਵੀ ਦੱਸ ਦਿਓ, ਅਗਲਾ ਨਾਮ।
ਉਸ ਤੋਂ ਬਾਅਦ ਦੂਜਾ ਜਿਹੜਾ
ਦੇਖ ਲੈ, ਇੱਧਰ ਆ ਜਾ, ਆ ਜਾਓ ਇੱਧਰ ਆ ਜਾਓ। ਅੱਛਾ ਅੱਛਾ
ਸ਼ਬਾਸ਼ ਚੰਦਰ ਕਿੱਥੇ ਆ? ਆ ਜਾਓ।
ਕੋਈ ਨਹੀਂ, ਸਰ, ਅੱਗੇ ਲੰਘ ਜਾਓ, ਅੱਗੇ ਲੰਘ ਜਾਓ, ਅੱਗੇ ਲੰਘ ਜਾਓ, ਬੈਠੋ।
ਠੀਕ ਹੈ ਮੈਡਮ, ਆ ਜਾਓ ਇੱਥੇ।
ਆ ਲਓ ਸੁਭਾਸ਼ ਚੰਦਰ।
ਇੱਥੇ।
ਅਸਕੋ ਬੋਲ, ਡਾਕਟਰ ਸਾਹਿਬ ਤੁਹਾਨੂੰ ਦੱਸੀ।
ਨਾਲ ਤੁਸੀਂ ਤੁਸੀਂ ਤਾਂ ਰਸਾ ਇਧਰ ਆ ਜਾਓ। ਹਾਂ, ਤੁਸੀਂ ਇਹਨਾਂ ਇਹਨਾਂ ਨੂੰ ਤੁਸੀਂ ਬੋਲੋ ਨਾ, ਹੋਰ ਬੋਲੋ।
ਆ ਸੁਭਾਸ਼।
ਅਗਲਾ ਨਾਮ ਬੋਲ ਦਿਓ ਜੀ।
ਪਰਮਜੀਤ ਕੌਰ ਲੱਗੀ ਆਪਣੇ ਪਿੰਡ ਦੀ ਕੋਟ ਦਰਵਾਜ਼ੇ।
ਕੋਈ ਗੱਲ ਨਹੀਂ ਜੀ, ਤੁਹਾਡੇ ਨਾਲ ਹੈ ਜੀ।
ਆ ਜਾਓ।
ਜੋਗਿੰਦਰ।
ਆ ਜਾਓ ਭੈਣ ਜੀ।
ਜੋਗਿੰਦਰ ਜੀ।
ਆ ਜਾਓ, ਆ ਜਾਓ, ਆ ਜਾਓ। ਪਰਮਜੀਤ, ਹਾਂਜੀ, ਉਧਰ ਦੇਖੋ। ਆ ਜਾਓ ਬਾਪੂ ਜੀ, ਆ ਜਾਓ ਇੱਧਰ, ਆ ਜਾਓ, ਅੱਗੇ ਆ ਜਾਓ।
ਉਹਨਾਂ ਤੋਂ ਬਾਅਦ ਮਨਜੀਤ ਕੌਰ।
ਆ ਲਓ, ਆ ਲਓ ਪਰਮਜੀਤ, ਪਰਮਜੀਤ ਫੜੋ। ਆ ਫੜ ਕੇ ਰੱਖੋ ਇੱਦਾਂ। ਹਾਂ, ਬਸ ਚਲੋ, ਆ ਜਾਓ, ਆ ਜਾਓ, ਚਲੋ ਆ ਜਾਓ।
ਚਲੋ ਆਜੋ ਜੋਗਿੰਦਰ ਜੀ, ਜੋਗਿੰਦਰ।
ਜੋਗਿੰਦਰ ਸਿੰਘ।
ਜੋਗਿੰਦਰ ਆ ਜਾਓ, ਆ ਜਾਓ। ਚਲੋ।
ਆ ਜਾਓ ਮਨਜੀਤ ਕੌਰ, ਆ ਜਾਓ ਬੀਜੀ, ਆ ਜਾਓ ਥੋਬੇ ਤੋਂ ਆ ਜਾਓ।
ਮਨਜੀਤ ਕੌਰ।
ਆਓ ਮਾਤਾ ਜੀ, ਆਓ।
ਉਹ ਉਹ ਬੀਬੀ, ਹੁਣ ਮੂੰਹ ਕਰ।
ਸੁਭਾਸ਼, ਸੁਭਾਸ਼ ਜੀ।
ਚਲੋ।
ਕੋਟ ਗੁਰਬਖਸ਼ ਤੋਂ।
ਆ ਜਾਓ।
ਬੀਜੀ, ਬਹਿ ਜਾਓ।
ਆ ਜਾਓ, ਆ ਜਾਓ ਮਾਤਾ ਜੀ, ਬੈਠੋ। ਆ ਜਾਓ ਬੇਟਾ ਸੁਭਾਸ਼।
ਗੁਰਪਿੰਦਰ ਸਿੰਘ, ਚੰਡੀਗੜ੍ਹ ਆਬਾਦੀ ਤੋਂ।
ਆ ਜਾਓ।
ਗੁਰਪਿੰਦਰ।
ਆਓ ਜੀ।
ਨਵਦੀਪ ਕੌਰ।
ਹਾਂ, ਆ ਜਾਓ।
ਆਣ ਦਿਓ ਜੀ, ਆ ਜਾਓ ਬੇਟਾ। ਅਗਲਾ ਬੋਲ ਦਿਓ ਜੀ, ਅਗਲਾ।
ਇਹਨਾਂ ਤੋਂ ਬਾਅਦ ਰਾਜਵੀਰ ਕੌਰ।
ਫੜੋ, ਆ ਲਓ ਬੇਟਾ, ਫੜੋ।
ਰਾਜਵੀਰ ਕੌਰ ਤੇ ਫਿਰ ਗੁਰਪ੍ਰੀਤ ਸਿੰਘ।
ਚਲੋ। ਆਓ ਬੀਬੀ ਰਾਜਵੀਰ, ਆ ਜਾਓ।
ਗੁਰਪ੍ਰੀਤ ਸਿੰਘ।
ਇੱਥੇ ਆ ਜਾਓ, ਆ ਲਓ।
ਹਾਂ।